ਸਾਲ ਅਠਾਰਾਂ ਸੌ ਛਿਆਨਵੇਂ ਵਿੱਚ ਅਮੇਲੀਆ ਡਾਇਰ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਹੈ। ਕੌਣ ਹੈ ਇਹ ਅਮੇਲੀਆ ਡਾਇਰ ਤੇ ਕੀ ਸਨ ਇਸ ਦੇ ਜੁਰਮ? ਵਿਕਟੋਰੀਆ ਯੁੱਗ ਦੇ ਇੰਗਲੈਂਡ ਵਿੱਚ, ਜਿੱਥੇ ਤਰੱਕੀ ਅਤੇ ਆਰਥਿਕ ਵਿਕਾਸ ਦੇ ਨਵੇਂ ਰੁਝਾਨਾਂ ਦੇ ਨਾਲ ਸ਼ਹਿਰੀ ਜ਼ਿੰਦਗੀ ਰੌਣਕ ਭਰੀ ਹੋਈ ਸੀ, ਉੱਥੇ ਹੀ ਦੂਜਾ ਪੱਖ ਵੀ ਸੀ, ਜਿਸ ਵਿੱਚ ਗਰੀਬੀ ਅਤੇ ਨਿਰਾਸ਼ਾ ਦਾ ਸਮੁੱਚਾ ਮਾਹੌਲ ਫਲ-ਫੁੱਲ ਰਿਹਾ ਸੀ। ਉਦਯੋਗਿਕ ਕ੍ਰਾਂਤੀ ਨਾਲ ਲੋਕਾਂ ਦੀ ਜ਼ਿੰਦਗੀ ਵਿੱਚ ਬਦਲਾਅ ਆ ਰਹੇ ਸਨ, ਪਰ ਸਥਿਤੀਆਂ ਨੇ ਗੰਭੀਰ ਅਤੇ ਕਮਜ਼ੋਰ ਵਰਗਾਂ ਲਈ ਇੱਕ ਹੋਰ ਭਿਆਨਕ ਹਕੀਕਤ ਜਨਮ ਦਿੱਤੀ। ਅਸੀਂ ਅੱਜ ਉਸ ਯੁੱਗ ਦੀ ਇੱਕ ਦਹਿਸ਼ਤਨਾਕ ਅਤੇ ਦਰਦ ਨਾਲ ਭਰੀ ਕਹਾਣੀ ਨੂੰ ਬੇਨਕਾਬ ਕਰਦੇ ਹਾਂ, ਬੇਬੀ ਫਾਰਮਰ ਦੀ ਕਹਾਣੀ। ਉੱਨੀਵੀਂ ਸਦੀ ਦੇ ਅੰਤ ਵਿੱਚ ਸਮਾਜ ਵਿੱਚ ਉਹ ਰਿਵਾਜ ਤੇ ਮੂਲਧਾਰਾ ਇੰਨੀ ਮਜ਼ਬੂਤ ਹੋ ਗਈ ਸੀ ਕਿ ਬਿਨਾਂ ਵਿਆਹੇ ਮਾਵਾਂ ਨੂੰ ਇੱਕ ਅਸੰਭਵ ਸਥਿਤੀ ਵਿੱਚ ਪਾ ਦਿੱਤਾ ਸੀ। ਇਸ ਸਮੇਂ ਕੋਈ ਵਿਆਪਕ ਸਹਾਰਾ ਪ੍ਰਣਾਲੀ ਨਾ ਹੋਣ ਅਤੇ ਸਮਾਜਿਕ ਦਾਗ ਦੇ ਕਾਰਨ ਇਹ ਮਹਿਲਾਵਾਂ ਅਕਸਰ ਨਿਰਾਸ਼ਾ ਮਹਿਸੂਸ ਕਰਦੀਆਂ ਸਨ। ਬਿਨਾਂ ਕਿਸੇ ਆਰਥਿਕ ਅਤੇ ਸਮਾਜਿਕ ਸਹਾਰੇ ਦੇ ਕਈ ਮਾਵਾਂ ਨੇ ਉੱਭਰਦੇ ਵਪਾਰ ਬੇਬੀ ਫਾਰਮਿੰਗ ਨੂੰ ਚੁਣਿਆ, ਜੋ ਕਿ ਆਪਣੇ ਬੱਚਿਆਂ ਨੂੰ ਦੁੱਖਾਂ ਅਤੇ ਹਮਲਿਆਂ ਤੋਂ ਬਚਾਉਣ ਦਾ ਇੱਕ ਨਿਰਾਸ਼ਾਜਨਕ ਹੱਲ ਸੀ, ਪਰ ਇਹ ਅਕਸਰ ਦੁਖਦਾਈ ਨਤੀਜਿਆਂ ਨਾਲ ਜੁੜਿਆ ਹੁੰਦਾ ਸੀ। ਅਮੇਲੀਆ ਡਾਇਰ ਇੱਕ ਇਲਾਕੇ ਦੀ ਬੇਬੀ ਫਾਰਮਰ ਸੀ, ਜੋ ਆਪਣੇ ਕੰਮ ਦੇ ਨਾਲ ਲੋਕਾਂ ਦੀ ਜ਼ਿੰਦਗੀ ਬਚਾਉਣ ਦਾ ਦਾਅਵਾ ਕਰਦੀ ਸੀ, ਪਰ ਉਸ ਦੇ ਇਰਾਦੇ ਬਿਲਕੁਲ ਵੱਖਰੇ ਸਨ। ਉਹ ਨਿਰਾਸ਼ ਮਾਵਾਂ ਨੂੰ ਆਪਣੇ ਜਾਲ ਵਿੱਚ ਫਸਾਉਂਦੀ ਸੀ, ਜਿੱਥੇ ਉਹ ਬੱਚਿਆਂ ਦੀ ਦੇਖਭਾਲ ਕਰਨ ਦਾ ਵਾਅਦਾ ਕਰਦੀ ਸੀ। ਪਰ ਇਹ ਇੱਕ ਬਹੁਤ ਵੱਡਾ ਛਲ ਸੀ। ਅਸਲ ਵਿੱਚ ਉਹ ਮਾਵਾਂ ਦੇ ਦਰਦ ਅਤੇ ਮਾਸੂਮ ਜ਼ਿੰਦਗੀਆਂ ਤੋਂ ਲਾਭ ਪ੍ਰਾਪਤ ਕਰਦੀ ਸੀ ਅਤੇ ਬੇਦਰਦੀ ਨਾਲ ਉਹਨਾਂ ਨੂੰ ਮਾਰ ਦਿੰਦੀ ਸੀ। ਉਸ ਦੇ ਕਾਲੇ ਇਰਾਦੇ ਅਤੇ ਭਿਆਨਕ ਕਾਰਜਾਂ ਨੇ ਲੋਕਾਂ ਦੇ ਦਿਲਾਂ ਵਿੱਚ ਸਦੀਆਂ ਲਈ ਅਰਥਹੀਣ ਅਤੇ ਭਿਆਨਕ ਅੰਕੜੇ ਛੱਡੇ। ਸਾਲਾਂ ਤੱਕ ਅਮੇਲੀਆ ਬਿਨਾਂ ਕਿਸੇ ਰੋਕ-ਟੋਕ ਦੇ ਆਪਣਾ ਧੰਦਾ ਜਾਰੀ ਰੱਖਦੀ ਰਹੀ। ਉਹ ਮਾਸੂਮ ਬੱਚਿਆਂ ਲਈ ਨਵੇਂ ਘਰ ਦਾ ਵਾਅਦਾ ਕਰਦੀ ਸੀ, ਪਰ ਇਸ ਦੇ ਬਦਲੇ ਉਹ ਮਾਵਾਂ ਤੋਂ ਪੈਸੇ ਲੈ ਕੇ ਆਪਣੀ ਜੇਬ ਵਿੱਚ ਪਾਉਂਦੀ ਸੀ ਅਤੇ ਬੱਚਿਆਂ ਨੂੰ ਛੱਡ ਜਾਂ ਮਾਰ ਦਿੰਦੀ ਸੀ। ਉਹ ਲੋਕਾਂ ਨੂੰ ਆਪਣੀ ਛਵੀ ਇੱਕ ਮਿਹਨਤੀ ਤੇ ਕਾਰਜਕਾਰੀ ਮਾਂ ਦੇ ਤੌਰ 'ਤੇ ਦਿਖਾਉਂਦੀ ਸੀ, ਪਰ ਅਸਲ ਵਿੱਚ ਉਸ ਦੇ ਇਰਾਦੇ ਬਹੁਤ ਕਾਲੇ ਸਨ। ਅਮੇਲੀਆ ਦੇ ਜੁਰਮ ਉਸ ਸਮੇਂ ਤੱਕ ਸਥਿਤ ਰਹੇ ਜਦੋਂ ਤੱਕ ਰਿਵਰ ਥੇਮਜ਼ ਵਿੱਚ ਮ੍ਰਿਤਕ ਬੱਚਿਆਂ ਦੇ ਸਰੀਰ ਮਿਲਣੇ ਸ਼ੁਰੂ ਨਹੀਂ ਹੋਏ। ਇਹ ਘਟਨਾ ਪੁਲਿਸ ਲਈ ਇੱਕ ਮਹੱਤਵਪੂਰਨ ਇਸ਼ਾਰਾ ਬਣੀ, ਜਿਸ ਨਾਲ ਉਸ ਦੇ ਜੁਰਮਾਂ ਦਾ ਪਤਾ ਲੱਗਿਆ। ਅਨੇਕਾਂ ਨਕਲੀ ਨਾਵਾਂ ਤੇ ਵਾਰ-ਵਾਰ ਥਾਂ ਬਦਲਣ ਦੇ ਬਾਵਜੂਦ ਅਮੇਲੀਆ ਕਈ ਸਾਲਾਂ ਤੱਕ ਕਾਨੂੰਨ ਤੋਂ ਬਚਦੀ ਰਹੀ।
ਉਸ ਦੇ ਸਾਰੀਆਂ ਯਤਨਾਂ ਦੇ ਬਾਵਜੂਦ ਉਹ ਕਾਨੂੰਨ ਦੇ ਕਾਬੂ ਨਹੀਂ ਆਈ। ਉਸ ਨੇ ਨਿਯਮਾਂ ਦੀ ਘਾਟ ਦਾ ਪੂਰਾ-ਪੂਰਾ ਫਾਇਦਾ ਉਠਾਇਆ, ਜਿਸ ਨਾਲ ਉਹ ਬਿਨਾਂ ਕਿਸੇ ਸ਼ੱਕ ਦੇ ਆਪਣਾ ਕਾਰੋਬਾਰ ਚਲਾਉਂਦੀ ਰਹੀ। ਇਸ ਘਰ ਵਿੱਚ ਉਸ ਨੇ ਆਪਣਾ ਧੰਦਾ ਖੂਬੀ ਨਾਲ ਕਾਇਮ ਕੀਤਾ ਸੀ। ਉਸ ਦੇ ਦੁਖਾਂਤ ਤੇ ਖੂਨੀ ਰੰਗੇ ਜੁਰਮਾਂ ਬਾਰੇ ਚਰਚਾਵਾਂ ਤੇ ਸੂਚਨਾਵਾਂ ਜ਼ੋਰ ਪਕੜ ਰਹੀਆਂ ਸਨ, ਜਿਸ ਨਾਲ ਪੁਲਿਸ ਦੀ ਦਿਸ਼ਾ ਉਸ ਵੱਲ ਮੁੜ ਰਹੀ ਸੀ। ਪਰ ਉਸ ਦਾ ਸਮਾਂ ਮੁੱਕਣ ਵਾਲਾ ਸੀ, ਕਿਉਂਕਿ ਉਸ ਦਾ ਗਲਤ ਕੰਮ ਹਮੇਸ਼ਾ ਲਈ ਸਮਾਪਤ ਹੋਣ ਜਾ ਰਿਹਾ ਸੀ। ਇੱਕ ਬੱਚੇ ਦੀ ਲਾਸ਼ ਦੀ ਖੋਜ, ਜੋ ਅਮੀਲੀਆ ਡਾਇਰ ਨਾਲ ਜੁੜੇ ਕੱਪੜੇ ਵਿੱਚ ਲਪੇਟੀ ਹੋਈ ਸੀ, ਨੇ ਪੁਲਿਸ ਦੀ ਜਾਂਚ ਨੂੰ ਇੱਕ ਨਵੀਂ ਦਿਸ਼ਾ ਦਿੱਤੀ। ਇਸ ਖੋਜ ਦੇ ਨਾਲ ਹੀ ਪੁਲਿਸ ਨੇ ਉਸ ਦੇ ਪਿਛਲੇ ਗੁਨਾਹਾਂ ਅਤੇ ਕਾਲੇ ਧੰਦੇ ਨੂੰ ਬੇਨਕਾਬ ਕਰਨਾ ਸ਼ੁਰੂ ਕੀਤਾ। ਉਹਨਾਂ ਨੇ ਉਸ ਦੇ ਸਾਰੇ ਗੁਨਾਹਾਂ ਦੀ ਕੜੀ ਨੂੰ ਜੋੜਨਾ ਸ਼ੁਰੂ ਕੀਤਾ, ਜਿਸ ਨਾਲ ਅਮੇਲੀਆ ਡਾਇਰ ਦੀ ਪਿਛਲੀ ਸਾਰੀ ਹਕੀਕਤ ਸਾਹਮਣੇ ਆ ਗਈ। ਪੁਲਿਸ ਨੇ ਇੱਕ ਇੱਕ ਕਰਕੇ ਉਹਨਾਂ ਦੇ ਧੋਖਾਧੜੀ ਅਤੇ ਕਤਲਾਂ ਦੇ ਪੈਟਰਨ ਨੂੰ ਸਮਝਿਆ, ਜੋ ਉਸ ਦੀ ਬਦਹਾਲ ਕਾਰਗੁਜ਼ਾਰੀ ਦਾ ਸਬੂਤ ਸੀ। ਜਿਵੇਂ-ਜਿਵੇਂ ਜਾਂਚ ਅੱਗੇ ਵਧੀ, ਉਸ ਦੇ ਕਰਮਾਂ ਦਾ ਭਿਆਨਕ ਹਾਲ ਸਾਹਮਣੇ ਆਇਆ ਅਤੇ ਉਹ ਕਾਨੂੰਨ ਦੇ ਕਾਬੂ ਵਿੱਚ ਆਈ। ਰੈਪਿੰਗ ਪੇਪਰ ਦੀ ਫੋਰੈਂਸਿਕ ਜਾਂਚ ਨੇ ਪੁਲਿਸ ਨੂੰ ਇੱਕ ਮਹੱਤਵਪੂਰਨ ਸੁਰਾਗ ਦਿੱਤਾ। ਉਹਨਾਂ ਨੂੰ ਰੈਪਿੰਗ ਪੇਪਰ ਅਤੇ ਇੱਕ ਹੌਲੀ ਜਿਹੀ ਲਿਖਾਈ ਮਿਲੀ, ਜਿਸ ਵਿੱਚ ਇੱਕ ਨਾਂ ਤੇ ਪਤਾ ਦਰਜ ਸੀ। ਇਹ ਸੁਰਾਗ ਸਿੱਧਾ ਅਮੇਲੀਆ ਡਾਇਰ ਨਾਲ ਜੁੜਦਾ ਸੀ, ਜੋ ਉਸ ਦੇ ਗੁਨਾਹਾਂ ਨੂੰ ਪਛਾਣਨ ਦਾ ਇੱਕ ਅਹਿਮ ਕਦਮ ਸੀ। ਇਸ ਖੋਜ ਨੇ ਤਹਿਕੀਕਾਤ ਵਿੱਚ ਇੱਕ ਵੱਡਾ ਮੋੜ ਪੇਸ਼ ਕੀਤਾ, ਜਿਸ ਨਾਲ ਅਮੇਲੀਆ ਦੇ ਕਾਲੇ ਧੰਦੇ ਦੀ ਹਕੀਕਤ ਸਾਹਮਣੇ ਆਈ। ਇਹ ਸੁਰਾਗ ਉਸ ਦੀ ਤਬਾਹੀ ਵੱਲ ਲੈ ਗਿਆ, ਜਿਸ ਦਾ ਅੰਤ ਜਲਦੀ ਆਉਣ ਵਾਲਾ ਸੀ। ਅਮੇਲੀਆ ਨੂੰ ਫੜਨ ਲਈ ਪੁਲਿਸ ਨੇ ਇੱਕ ਚਲਾਕੀ ਨਾਲ ਜਾਲ ਬੁਣਿਆ। ਇੱਕ ਜਵਾਨ ਔਰਤ ਨੂੰ ਪੁਲਿਸ ਨੇ ਚੁਣਿਆ, ਜੋ ਅਮੇਲੀਆ ਦੇ ਧੰਦੇ ਨੂੰ ਸਮਝਣ ਅਤੇ ਉਸ ਦੀ ਗ੍ਰਾਹਕੀ ਕਰਨ ਲਈ ਗ੍ਰਾਹਕ ਬਣ ਕੇ ਪੇਸ਼ ਆਈ। ਉਸ ਨੂੰ ਜਾਲ ਵਿੱਚ ਫਸਾਉਣ ਲਈ ਔਰਤ ਨੇ ਅਮੇਲੀਆ ਨੂੰ ਇਹ ਦੱਸਿਆ ਕਿ ਉਹ ਉਸ ਦੀ ਸੇਵਾਵਾਂ ਦੀ ਲੋੜ ਰੱਖਦੀ ਹੈ। ਜਦੋਂ ਅਮੇਲੀਆ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਸ ਨੇ ਸੋਚਿਆ ਵੀ ਨਹੀਂ ਸੀ ਕਿ ਉਸ ਦੇ ਸਾਹਮਣੇ ਪੁਲਿਸ ਖੜ੍ਹੀ ਹੋਵੇਗੀ। ਇਹ ਉਸ ਦੀ ਗ੍ਰਿਫਤਾਰੀ ਦਾ ਪਲ ਸੀ, ਜਿਸ ਨੇ ਉਸ ਦੇ ਸਾਰੇ ਗੁਨਾਹਾਂ ਨੂੰ ਬੇਨਕਾਬ ਕਰ ਦਿੱਤਾ ਸੀ। ਅਮੇਲੀਆ ਡਾਇਰ ਨੂੰ ਗ੍ਰਿਫਤਾਰ ਕਰਨ ਦੇ ਬਾਅਦ ਉਸ ਦੇ ਕਤਲ ਦੇ ਸਖਤ ਦੋਸ਼ ਲਗਾਏ ਗਏ। ਪੁਲਿਸ ਨੇ ਉਸ ਦੇ ਖਿਲਾਫ ਜੋ ਸਬੂਤ ਇਕੱਠੇ ਕੀਤੇ, ਉਹ ਇੱਕ ਹੱਦ ਤੱਕ ਦਹਿਸ਼ਤਨਾਕ ਸੱਚਾਈ ਨੂੰ ਬੇਨਕਾਬ ਕਰ ਰਹੇ ਸਨ। ਇਸ ਦੇ ਨਾਲ ਉਸ ਨੇ ਕਿਵੇਂ ਨਿਰਾਸ਼ ਮਾਵਾਂ ਦਾ ਆਰਥਿਕ ਤੇ ਮਾਨਸਿਕ ਤੌਰ ਤੇ ਸ਼ੋਸ਼ਣ ਕੀਤਾ ਸੀ, ਇਹ ਵੀ ਸਮਝ ਆ ਗਿਆ ਸੀ। ਉਸ ਦੇ ਜੁਰਮਾਂ ਦੀ ਇਸ ਤਸਵੀਰ ਨਾਲ ਸਮਾਜ ਵਿੱਚ ਕਾਫੀ ਹੰਗਾਮਾ ਹੋਇਆ ਅਤੇ ਬੇਬੀ ਫਾਰਮਿੰਗ ਦੇ ਅਣਦੇਖੇ ਪੱਖ ਨੂੰ ਸਬੂਤਾਂ ਦੇ ਰੂਪ ਵਿੱਚ ਖੋਲ੍ਹਿਆ ਗਿਆ।
ਓਲਡ ਬੈਲੀ ਵਿੱਚ ਜਦੋਂ ਅਮੇਲੀਆ ਦਾ ਮੁਕੱਦਮਾ ਚੱਲ ਰਿਹਾ ਸੀ, ਤਾਂ ਉਸ ਨੇ ਕਿਹਾ ਕਿ ਉਹ ਪਾਗਲ ਹੈ ਤੇ ਦਿਮਾਗੀ ਤੌਰ ਤੇ ਠੀਕ ਨਹੀਂ ਹੈ। ਉਸ ਨੇ ਪੂਰੀ ਕੋਸ਼ਿਸ਼ ਕੀਤੀ ਕਿ ਉਹ ਇਹ ਬਹਾਨਾ ਲਗਾ ਕੇ ਮਨੋਵਿਗਿਆਨਿਕ ਹਾਲਤ ਦੇ ਨਾਲ ਜੁੜ ਕੇ ਦੋਸ਼ ਰਹਿਤ ਦਿਖਾਇਆ ਜਾਵੇ, ਪਰ ਜੂਰੀ ਨੇ, ਜਿਸ ਨੇ ਸਾਰੀਆਂ ਗਵਾਹੀਆਂ ਤੇ ਸਬੂਤਾਂ ਦਾ ਪੜਚੋਲ ਕੀਤਾ, ਉਹ ਉਸ ਦੀ ਚਲਾਕੀ ਨੂੰ ਸਮਝ ਗਏ ਅਤੇ ਅਮੇਲੀਆ ਨੂੰ ਗੁਨਾਹੀ ਕਰਾਰ ਦੇ ਦਿੱਤਾ। ਇਸ ਦੇ ਨਾਲ ਹੀ ਉਸ ਦੀ ਕਾਲੀ ਜ਼ਿੰਦਗੀ ਦਾ ਅੰਤ ਹੋਇਆ। ਜੂਨ ਅਠਾਰਾਂ ਸੌ ਛਿਆਨਵੇਂ ਵਿੱਚ ਅਮੇਲੀਆ ਡਾਇਰ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਇਹ ਉਸ ਦੇ ਦਹਿਸ਼ਤ ਦੇ ਦੌਰ ਦਾ ਅੰਤ ਸੀ, ਪਰ ਇਹ ਫਾਂਸੀ ਸਿਰਫ ਉਸ ਦੀ ਜ਼ਿੰਦਗੀ ਦਾ ਅੰਤ ਨਹੀਂ ਸੀ, ਸਗੋਂ ਇਹ ਇੱਕ ਵਿਕਟੋਰੀਅਨ ਸਮਾਜ ਵਿੱਚ ਬੜੀ ਗੰਭੀਰ ਛਾਪ ਛੱਡ ਗਈ। ਅਮੇਲੀਆ ਦੀਆਂ ਕਰਤੂਤਾਂ ਅਤੇ ਉਸ ਦੀ ਜ਼ਿੰਦਗੀ ਨੇ ਸਮਾਜ ਵਿੱਚ ਇੱਕ ਦਹਿਸ਼ਤ, ਅਣਜਾਣਾ ਡਰ ਤੇ ਮਾਵਾਂ ਅਤੇ ਬੱਚਿਆਂ ਲਈ ਚਿੰਤਾ ਦਾ ਮਾਹੌਲ ਪੈਦਾ ਕੀਤਾ। ਉਸ ਦਾ ਮਾਮਲਾ ਅਤੇ ਉਸ ਦੀ ਸਜ਼ਾ ਨੇ ਬੱਚਿਆਂ ਅਤੇ ਮਾਵਾਂ ਦੀ ਸੰਭਾਲ ਸੰਬੰਧੀ ਕਾਨੂੰਨੀ ਬਦਲਾਵਾਂ ਨੂੰ ਜਨਮ ਦਿੱਤਾ, ਜੋ ਅੱਜ ਵੀ ਸਾਡੇ ਸਮਾਜਿਕ ਤਣਾਅ ਨੂੰ ਮੁੜ ਜਾਂਚ ਦੇ ਤੌਰ ਤੇ ਕਾਰਗਰ ਹਨ। ਡਾਇਰ ਕੇਸ ਨੇ ਬਹੁਤ ਮਹੱਤਵਪੂਰਨ ਕਾਨੂੰਨੀ ਸੁਧਾਰਾਂ ਨੂੰ ਜਨਮ ਦਿੱਤਾ। ਉਸ ਦੇ ਗ੍ਰਿਫਤਾਰੀ ਅਤੇ ਅਪਰਾਧਾਂ ਦੇ ਕਦਰ ਨੂੰ ਦੇਖਦਿਆਂ ਪਾਰਲੀਮੈਂਟ ਨੇ ਬੱਚਿਆਂ ਦੀ ਪਰਵਰਿਸ਼ ਅਤੇ ਆਪਣੇਪਨ ਬਾਰੇ ਕੜੇ ਨਿਯਮ ਨੂੰ ਕਾਨੂੰਨ ਬਣਾਏ। ਇਹ ਨਿਯਮ ਬੇਬੀ ਫਾਰਮਿੰਗ ਜਿਹੇ ਘਿਨਾਉਣੇ ਧੰਦਿਆਂ ਨੂੰ ਰੋਕਣ ਲਈ ਲਾਗੂ ਕੀਤੇ ਗਏ। ਇਸ ਨਾਲ ਬੱਚਿਆਂ ਨੂੰ ਸੁਰੱਖਿਆ ਅਤੇ ਮਾਵਾਂ ਨੂੰ ਸਹਾਰਾ ਮਿਲਿਆ ਅਤੇ ਬੇਬੀ ਫਾਰਮਿੰਗ ਦੀ ਬਦਨੀਤੀ ਕਿਰਿਆ ਨੂੰ ਰੋਕਣ ਲਈ ਕਾਨੂੰਨੀ ਰੁਕਾਵਟਾਂ ਬਣਾਈਆਂ ਗਈਆਂ। ਇਸ ਦੇ ਨਾਲ ਸਮਾਜ ਵਿੱਚ ਬੱਚਿਆਂ ਦੇ ਅਧਿਕਾਰ ਨੂੰ ਲੈ ਕੇ ਸੰਵੇਦਨਸ਼ੀਲਤਾ ਅਤੇ ਧਿਆਨ ਵਧਾਇਆ ਗਿਆ। ਅੱਜ ਅਮੀਲੀਆ ਡਾਇਰ ਦੀ ਕਹਾਣੀ ਸਾਨੂੰ ਇੱਕ ਭਿਆਨਕ ਤੇ ਦਰਦਨਾਕ ਯਾਦ ਦਿਵਾਉਂਦੀ ਹੈ ਕਿ ਕਿਵੇਂ ਕਮਜ਼ੋਰ ਅਤੇ ਬੇਸਹਾਰਾ ਲੋਕਾਂ ਦੀ ਰੱਖਿਆ ਕਰਨਾ ਬਹੁਤ ਜ਼ਰੂਰੀ ਹੈ। ਉਸ ਦੇ ਦੁਖਦਾਈ ਕਰਤੱਵ ਅਤੇ ਜੁਰਮਾਂ ਨੇ ਸਮਾਜ ਨੂੰ ਇਹ ਸਮਝਾਇਆ ਹੈ ਕਿ ਬੱਚਿਆਂ ਦੀ ਰੱਖਿਆ ਅਤੇ ਉਹਨਾਂ ਦੀ ਸੁਰੱਖਿਆ ਲਈ ਸਖਤ ਕਾਨੂੰਨ ਤੇ ਨਿਯਮ ਬਣਾਉਣ ਦੀ ਬਹੁਤ ਲੋੜ ਹੈ। ਉਸ ਦੇ ਕੰਮਾਂ ਦੇ ਕਾਰਨ ਕਈ ਕਾਨੂੰਨੀ ਸੁਧਾਰ ਹੋਏ, ਜਿਨ੍ਹਾਂ ਨੇ ਅੱਜ ਵੀ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਹੈ ਅਤੇ ਉਹਨਾਂ ਨੂੰ ਬੇਹੱਦ ਹਾਨੀ ਦੇ ਖਤਰੇ ਤੋਂ ਬਚਾਇਆ ਹੈ। ਇਸ ਕਹਾਣੀ ਨੇ ਸਾਡੇ ਮਨ ਵਿੱਚ ਇਹ ਜਾਗਰੂਕਤਾ ਪੈਦਾ ਕੀਤੀ ਹੈ ਕਿ ਕਿਸੇ ਵੀ ਸਮਾਜ ਵਿੱਚ ਕਮਜ਼ੋਰਾਂ ਦੀ ਰੱਖਿਆ ਕਰਨਾ ਅਤੇ ਉਹਨਾਂ ਦੇ ਹੱਕਾਂ ਦੀ ਸੁਰੱਖਿਆ ਕਿੰਨੀ ਜ਼ਰੂਰੀ ਹੈ। ਜੇਕਰ ਅਸੀਂ ਸਭ ਮਿਲ ਕੇ ਇੱਕ ਦੂਜੇ ਦੀ ਸਹਾਇਤਾ ਕਰੀਏ ਅਤੇ ਆਪਣੇ ਬੱਚਿਆਂ ਦੀ ਰੱਖਿਆ ਕਰੀਏ, ਤਾਂ ਅਸੀਂ ਇਹ ਯਕੀਨੀ ਬਣਾ ਸਕਦੇ ਹਾਂ ਕਿ ਅਜਿਹੀਆਂ ਦੁਖਦਾਇਕ ਘਟਨਾਵਾਂ ਕਦੇ ਵੀ ਦੁਹਰਾਈਆਂ ਨਾ ਜਾ ਸਕਣ। ਜੇ ਤੁਸੀਂ ਇਹ ਕਹਾਣੀ ਦਿਲਚਸਪ ਪਾਈ ਤਾਂ ਕਿਰਪਾ ਕਰਕੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ ਅਤੇ ਹੋਰ ਇਤਿਹਾਸਿਕ ਸੱਚੀਆਂ ਕ੍ਰਾਈਮ ਕਹਾਣੀਆਂ ਲਈ ਦੇਖਦੇ ਰਹੋ ਸਾਡਾ ਚੈਨਲ।